ਹਰ ਬੈਠਾ ਬੈਠਾ ਬਾਈਆਂ ਕਰ ਲਈ ਪੂਰੀ ਆ ਬੰਨੇ ਵੀ।
ਇੱਕ ਮਿੰਟ ਹਲੇ ਨਾ।
ਕੋਈ ਮਿਲ ਗਿਆ, ਬਣ ਗਏ ਪੰਜਾਬ ਸਾਰੀ ਕੁਝ ਬਣ ਗਿਆ। ਤਾਂ ਤਾਂ ਮੈਂ ਕਹਿੰਦਾ ਵੀ ਸਾਰੀ ਕੁਝ ਬਣ ਗਿਆ।
ਬੋਲੇ ਸੋ ਨਿਹਾਲ।
ਕੌਣ ਤੇ ਥੋੜੀ ਫੋਨ ਕਰਨਾ ਸੀ ਕਿ ਮੈਂ ਘਰ ਆ ਕੇ ਗੱਲ ਕਰਾਂਗੀ।
ਅਗੇਂਸਟ ਲੈਟ ਮਹਾਰਾਜ।